Fastway ਨਿਊਜ਼ ਟੀਮ ਵੱਲੋਂ ਲੋਹਗੜ੍ਹ ਗੇਟ ਦੇ ਅੰਦਰੂਨੀ ਇਲਾਕੇ ਦਾ ਦੌਰਾ ਕੀਤਾ ਗਿਆ, ਜਿੱਥੇ ਸੇਵਾ ਕੇਂਦਰ ਦੇ ਬਾਹਰ ਕੂੜੇ ਦੇ ਢੇਰ ਨਜ਼ਰ ਆਏ। ਨਜ਼ਦੀਕ ਹੀ ਇੱਕ ਲੜਕੀਆਂ ਦਾ ਸਕੂਲ ਹੈ, ਜਿਸ ਦੇ ਸਾਹਮਣੇ ਇਹ ਢੇਰ ਸਾਫ਼ ਦੇਖੇ ਜਾ ਸਕਦੇ ਹਨ। ਨਗਰ ਨਿਗਮ ਇਸ ਵੱਲ ਧਿਆਨ ਦੇਵੇ। ਜੇਕਰ ਸ਼ਹਿਰ ਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ ਹੈ, ਤਾਂ ਸ਼ਹਿਰ ਨੂੰ ਸਮਾਰਟ ਸਿਟੀ ਦਿਖਾਉਣਾ ਵੀ ਜ਼ਰੂਰੀ ਹੈ।
ਸਮਾਰਟ ਸਿਟੀ ਅੰਮ੍ਰਿਤਸਰ ਦੇ ਅੰਦਰੂਨ ਲੋਹਗੜ੍ਹ ਗੇਟ ਵਿਖੇ ਮੌਜੂਦ ਹਾਂ, ਜਿੱਥੇ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਸੇਵਾ ਕੇਂਦਰ ਦੇ ਅਸੀਂ ਬਾਹਰ ਖੜ੍ਹੇ ਹਾਂ, ਜਿੱਥੇ ਇਲਾਕੇ ਦੇ ਲੋਕ ਜਿਹੜੇ ਨੇ ਆਪਣੇ ਸਰਕਾਰੀ ਕੰਮ ਕਰਵਾਉਣ ਲਈ ਆਉਂਦੇ ਨੇ, ਕਾਗਜ਼ਾਤ ਬਣਵਾਉਣ ਲਈ ਆਉਂਦੇ ਨੇ, ਪਰ ਉਹਦੇ ਬਾਹਰ ਤੁਸੀਂ ਦੇਖ ਸਕਦੇ ਹੋ ਕਿ ਕੂੜੇ ਦੇ ਢੇਰ ਜਿਹੜੇ ਨੇ ਉਹ ਲੱਗੇ ਹੋਏ ਨੇ ਤੇ ਗੰਦਗੀ ਦਾ ਮਾਹੌਲ ਹੈ। ਇੱਕ ਪਾਸੇ ਸਕੂਲ ਹੈ ਤੇ ਇੱਕ ਪਾਸੇ ਰਿਹਾਇਸ਼ੀ ਇਲਾਕਾ ਹੈ ਤੇ ਜਿਹੜੇ ਇੱਥੇ ਹਾਲਾਤ ਨੇ ਉਹ ਬਹੁਤ ਹੀ ਤਰਸਯੋਗ ਨੇ। ਇਹ ਜ਼ਿੰਮੇਵਾਰੀ ਕਿਸ ਦੀ ਹੈ? ਇਹ ਨਗਰ ਨਿਗਮ ਦੀ ਜ਼ਿੰਮੇਵਾਰੀ ਹੈ, ਸਫਾਈ ਕਰਮਚਾਰੀਆਂ ਦੀ ਜ਼ਿੰਮੇਵਾਰੀ ਹੈ, ਪਰ ਇਸ ਵੱਲ ਕਿਸੇ ਦਾ ਧਿਆਨ ਨਹੀਂ। ਭਾਵੇਂ ਪਿਛਲੇ ਦਿਨਾਂ 'ਚ ਨਗਰ ਨਿਗਮ ਦੇ ਕੋਲ ਕੂੜਾ ਲਿਫਟਿੰਗ ਕਰਨ ਵਾਸਤੇ ਕੋਈ ਕੰਪਨੀ ਨਹੀਂ ਸੀ, ਪਰ ਹੁਣ ਜਿਹੜੇ ਨੇ ਉਹ ਟੈਂਡਰ ਦੇ ਦਿੱਤੇ ਗਏ ਨੇ ਤੇ ਹੁਣ ਦੇਖਣਾ ਹੋਵੇਗਾ ਕਿ ਸ਼ਹਿਰ ਦੇ ਵਿੱਚ ਜਿਹੜੀਆਂ ਨਵੀਆਂ ਕੰਪਨੀਆਂ ਅਪੁਆਇੰਟ ਕੀਤੀਆਂ ਗਈਆਂ ਨੇ, ਉਹ ਕਿਸ ਤਰੀਕੇ ਦੇ ਨਾਲ ਸਾਫ਼ ਸਫਾਈ ਦਾ ਧਿਆਨ ਰੱਖਦੀਆਂ ਨੇ। ਸੋ ਇਸ ਵੇਲੇ ਜੋ ਇਸ ਇਲਾਕੇ ਦੇ ਹਾਲਾਤ ਨੇ ਉਹ ਬਿਮਾਰੀਆਂ ਨੂੰ ਸੱਦਾ ਦੇ ਰਹੇ ਨੇ ਤੇ ਉਮੀਦ ਕਰਦੇ ਹਾਂ ਕਿ ਨਗਰ ਨਿਗਮ ਇਸ ਵੱਲ ਜ਼ਰੂਰ ਧਿਆਨ ਦੇਵੇਗਾ। ਕੈਮਰਾਮੈਨ ਨਰੇਸ਼ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।